ਹੈਲੀਕਾਪਟਰ ਦੇ ਕ੍ਰੈਸ਼ ਹੋਣ ਦੀਆਂ ਇਹ ਤਸਵੀਰਾਂ ਮਹਾਰਾਸ਼ਟਰ ਦੇ ਲਾਤੂਰ ਦੀਆਂ ਨੇ, ਜਿੱਥੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ Fadnavis ਇਸ ਭਿਆਨਕ ਹਾਦਸੇ ਦੇ ਵਿੱਚ ਬਾਲ-ਬਾਲ ਬਚ ਗਏ। ਦਰਅਸਲ ਲਾਤੂਰ ਦੇ ਵਿੱਚ ਦੇਵੇਂਦਰ Fadnavis ਦਾ ਚੌਪਰ ਕ੍ਰੈਸ਼ ਹੋ ਗਿਆ। ਹਾਲਾਂਕਿ ਇਸ ਭਿਆਨਕ ਹਾਦਸੇ ਵਿੱਚ ਪਾਇਲਟ ਸਮੇਤ ਸਾਰੇ ਲੋਕ ਸੁਰੱਖਿਅਤ ਨੇ। ਖੁਦ ਮੁੱਖ ਮੰਤਰੀ ਦੇਵੇਂਦਰ Fadnavis ਨੇ ਟਵੀਟ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ। ਇਸ ਭਿਆਨਕ ਹਾਦਸੇ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਹੈਲੀਕਾਪਟਰ ਦੇ ਵਿੱਚ ਮੁੱਖ ਮੰਤਰੀ ਦੇ ਓਐਸਡੀ ਸਮੇਤ ਚਾਰ ਤੋਂ ਪੰਜ ਲੋਕ ਮੌਜੂਦ ਸਨ। ਦੇਵੇਂਦਰ Fadnavis ਲਾਤੂਰ ਦੇ ਵਿੱਚ ਜਲ ਸੁਰੱਖਿਆ ਦੇ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਸੀ, ਪਰ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਸੀਐਮ ਜਿਵੇਂ ਹੀ ਉੱਥੋਂ ਨਿਕਲਣ ਲੱਗੇ ਤਾਂ ਉਹਨਾਂ ਦੇ ਹੈਲੀਕਾਪਟਰ ਦੇ ਵਿੱਚ ਉਡਾਨ ਭਰਨ ਵੇਲੇ ਕੋਈ ਤਕਨੀਕੀ ਖਰਾਬੀ ਆ ਗਈ, ਜਿਸ ਦੇ ਕਾਰਨ ਉਹ ਕ੍ਰੈਸ਼ ਹੋ ਗਿਆ। ਦਰਅਸਲ ਜਹਾਜ਼ ਕੋਈ ਜ਼ਿਆਦਾ ਵਧੇਰੇ ਉਚਾਈ ਉੱਤੇ ਨਹੀਂ ਪਹੁੰਚਿਆ ਸੀ ਤੇ ਇਸੇ ਕਾਰਨ ਵੱਡਾ ਹਾਦਸਾ ਹੋਣੋਂ ਟਲ ਗਿਆ।